ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਤੇ ਅੱਜ ਅਸੀਂ ਸਭ ਤੋਂ ਪਹਿਲੇ ਜੀ ਸ਼ੁਕਰੀਆ ਅਦਾ ਕਰੀਏ ਆਪਣੇ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ WhatsApp ਤੇ ਕਾਫੀ ਕਮੈਂਟਸ ਕੀਤੇ ਔਰ ਸਾਨੂੰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੁੱਦਾ ਉਹਦੇ ਬਾਰੇ ਚ ਕਾਫੀ ਡਿਟੇਲ ਨਾਲ
ਆਗਾਹੀ ਹਾਸਲ ਹੋਈ ਹੈ, ਕਾਫੀ ਕੁਛ ਉਹਨਾਂ ਨੇ ਦੱਸਿਆ।
ਰਾਜਵੀਰ ਭਾਈ ਨੇ ਵੀ ਮੈਸੇਜਸ ਸੁਣੇ।
ਰਾਜਵੀਰ ਭਾਜੀ ਦਾ ਬਹੁਤ ਜ਼ਿਆਦਾ ਸ਼ੁਕਰੀਆ, ਉਹਨਾਂ ਦੇ ਮੈਸੇਜਸ ਸੁਣੇ, ਉਹਨਾਂ ਨੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਦਿੱਤੀ। ਤੇ ਕਾਫੀ ਕੁਝ ਪਤਾ ਲੱਗਾ। ਵੈਸੇ ਸਾਨੂੰ ਪਹਿਲੇ ਇੰਨਾ ਨਹੀਂ ਪਤਾ, ਸਾਨੂੰ ਪਤਾ ਨਹੀਂ ਹੈ, ਸਾਨੂੰ ਆਹੀ ਸੀ ਕਿ ਸ਼ਾਇਦ ਨਾ ਸਟੂਡੈਂਟਸ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ, ਪਤਾ ਨਹੀਂ ਕੀ ਵਜ੍ਹਾ ਹੋਈ ਹੈ, ਤੇ ਲੇਕਿਨ ਉਹਨਾਂ ਨੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਦਿੱਤੀ ਹੈ ਇਸ ਬਾਰੇ 'ਚ।
ਪਤਾ ਨਹੀਂ ਕੀ ਵਜ੍ਹਾ ਵਾ ਜਾਂ ਕਿਵੇਂ। ਤੇ ਅੱਜ ਆਪਣੀ ਜਿਹੜੀ ਵੀਡੀਓ ਨਾ ਉਹ ਵੀ ਇਸ ਤੋਂ ਹੀ ਰਿਲੇਟਿਡ ਹੈ।
ਹਾਂ।
ਤੇ ਪੰਜਾਬੀ ਪੋਸਟ ਵਾਲਿਆਂ ਦਾ, ਹਾਂ, ਪੰਜਾਬੀ ਪੋਸਟ ਵਾਲਿਆਂ ਦਾ ਇਹ ਵੀਡੀਓ ਆਪਾਂ ਦੇਖਦੇ ਹਾਂ ਉੱਥੇ ਅੱਜ ਕੱਲ੍ਹ ਕੀ ਹਾਲਾਤ ਚੱਲ ਰਹੇ ਨੇ।
ਹਮ।
ਦੇ ਵਿੱਚ ਟਰੈਕਟਰਾਂ ਦਾ ਵੀ ਹੜ੍ਹ ਦੇਖਣ ਨੂੰ ਮਿਲ ਰਿਹਾ ਹੈ।
ਖਾਕੀ ਨਿੱਕਰ ਮਰਦਾਬਾਦ, ਆਰਐਸਐਸ ਮਰਦਾਬਾਦ, ਨਰਿੰਦਰ ਮੋਦੀ ਮਰਦਾਬਾਦ।
ਭਾਈ, ਪੰਜਾਬ ਦੇ ਹੋਣ ਦੀ ਲੜਾਈ ਹੈ, ਸਾਡੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ ਹੈ, ਠੀਕ ਹੈ, ਸਾਡੀ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ ਦਬਦੇ ਨਹੀਂ ਇਹਨਾਂ ਤੋਂ, ਆਰਐਸਐਸ ਦੀਆਂ ਜੜ੍ਹਾਂ ਪੱਟ ਦਾਂਗੇ ਪੰਜਾਬ ਦੇ ਅੰਦਰੋਂ।
ਧੱਕਾ ਤਾਂ ਚੱਲੀ ਜਾਣਾ ਹੈ, ਪਰ ਸਾਡੇ ਪੰਜਾਬ ਵਾਲੇ ਧੱਕੇ ਸਹਿਣ ਨੂੰ ਰੈਡੀ ਨੇ, ਕੋਈ ਟੈਨਸ਼ਨ ਨਹੀਂ ਹੈ।
ਅਸੀਂ ਚਾਹੁੰਦੇ ਹਾਂ ਡੈਮੋਕ੍ਰੇਸੀ, ਇਹ ਚਾਹੁੰਦੇ ਡਿਕਟੇਟਰਸ਼ਿਪ। ਇਹ ਧਰਨੇ ਲਾਉਣ ਦੀ ਜਗ੍ਹਾ ਨਹੀਂ ਹੈਗੀ। ਇਹ ਸਾਨੂੰ ਡਿਗਰੀਆਂ ਧਰਨੇ ਲਾਉਣ ਦੀਆਂ ਦੇ ਰਹੇ ਹੋ ਤੁਸੀਂ। ਇਹ ਸਾਡੀ ਮਜਬੂਰੀ ਦੇ ਨਾਲ ਸਾਡਾ ਧਰਨਾ ਲਾਇਆ ਗਿਆ। ਇਹ ਤਾਂ ਚਾਹੁੰਦੇ ਆ ਚੰਡੀਗੜ੍ਹ ਲੈ ਲਈਏ, ਇਦਾਂ ਦੇਣ ਲੱਗੇ ਆ, ਇਦਾਂ ਚੂੜੀਆਂ ਪਈਆਂ ਸਾਡੇ, ਆਹ ਖੋਲੋ, ਆ ਜਾਓ, ਥਾਲ 'ਚ ਪਰੋਸ ਕੇ ਰੱਖਿਆ, ਚੰਡੀਗੜ੍ਹ ਲੈ ਲਓ। ਤਾਂ ਇਹ ਕਿਹੜੀ ਕੌਮ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਨੇ? ਇਹ ਪੰਜਾਬ ਦਾ ਸਿੱਖ, ਪੰਜਾਬ ਦਾ ਹਿੰਦੂ, ਇਹ ਪੰਜਾਬੀ ਭਾਈਚਾਰਾ ਇੱਕ ਆ।
ਜੇ ਜ਼ਰੂਰਤ ਪੈ ਗਈ ਨਾ, ਪਤਾ ਨਹੀਂ ਕਿੰਨੇ ਕੁ ਸਿਰ ਲੱਗ ਜਾਣਗੇ ਉਰੇ। ਇਹ ਨਹੀਂ ਗੱਲ ਹੈ ਕਿ ਪੰਜਾਬ ਸਿਰਾਂ ਦਾ ਦਾਨੀ ਆ। ਪਹਿਲਾਂ ਇਤਿਹਾਸ ਚੱਕ ਕੇ ਦੇਖ ਲਓ ਸਾਡਾ, ਗੱਲ ਫੇਰ ਕਰਿਓ ਸਾਡੇ ਨਾਲ। ਉਹ ਜਿੱਥੇ ਸਾਡੇ 95 ਮਰਦੇ, ਤੁਹਾਡੇ 5 ਮਰਦੇ ਤੇ ਬਾਕੀ ਇਹ ਅਕਾਲ ਪੁਰਖ ਕੀ ਫੌਜ ਆ, ਇਹ ਹੱਥ ਬੰਨ੍ਹ ਕੇ ਆਈ ਆ, ਹਲੇ ਹੱਥ ਬੰਨ੍ਹ ਕੇ। ਜਿੱਤੇ ਨੇ ਹੱਥ ਖੋਲ ਦੇਣਾ ਇੱਧਰ ਨੂੰ ਪੈ ਗਏ, ਜਿੱਤੇ ਨੇ ਹੱਥ ਖੋਲ ਦੇਣਾ ਇੱਧਰ ਨੂੰ ਪੈ ਗਏ, ਕੋਈ ਪਰਵਾਹ ਨਹੀਂ। ਅਸੀਂ ਸਹਿੰਦੇ ਆਏ, ਅਸੀਂ ਅਰਜਨ ਦੇ ਪਿਆਰੇ, ਅਸੀਂ ਅਰਜਨ ਦੇ ਪਿਆਰੇ ਹਾਂ। ਉਹ ਜਿਨ੍ਹਾਂ ਨੇ ਜੰਜੂ ਤਿਲਕ ਵਾਸਤੇ ਸੀਸ ਦਿੱਤੇ, ਅਸੀਂ ਉਸ ਤੇਗ ਬਹਾਦਰ ਦੇ ਦੁਲਾਰੇ ਹਾਂ।
ਸੰਘੀ ਲਾਣੇ ਨੂੰ ਸਮਝਣਾ ਚਾਹੀਦਾ ਵੀ ਪੰਜਾਬ ਤੁਹਾਡੇ ਖਾਕੀ ਨਿੱਕਰਾਂ ਤੁਹਾਨੂੰ ਭਜਾ ਤਾਂ ਸਕਦਾ ਪਵਾ ਕੇ, ਪਰ ਤੁਹਾਡੀ ਅਸੀਂ ਈਨ ਮੰਨਣ ਵਾਲੇ ਨਹੀਂ। ਕਰਕੇ ਦੇਖ ਹੀ ਲਿਆ, ਕਿਸਾਨ ਅੰਦੋਲਨ ਦੇਖ ਲਿਆ, ਹੋਰ ਕਿੰਨੇ ਫੈਸਲੇ ਤੁਹਾਨੂੰ ਐ ਮੂੰਹ ਦੀ ਖਾਣੀ ਪਈ ਆ। ਜੇ ਤੁਸੀਂ ਹਜੇ ਵੀ ਨਹੀਂ ਸਮਝ ਖਾਂਦੇ, ਫਿਰ ਤੁਹਾਡੇ ਤੋਂ ਪਾਗਲ ਸ਼ਾਸਕ ਕੋਈ ਨਹੀਂ ਹੈ।
ਇਹਨਾਂ ਤੋਂ ਪੈਸਾ ਹੈਗਾ, ਇਹਨਾਂ ਆਪਣੇ ਬੱਚੇ ਪੜ੍ਹਾ ਲੈਣੇ ਆ, ਨੌਕਰੀਆਂ ਲਵਾ ਲੈਣੇ ਆ, ਬਾਕੀ ਗਰੀਬ ਨੂੰ ਗਰੀਬ ਕਰ ਦੇਣਾ, ਅਮੀਰ ਨੂੰ ਅਮੀਰ ਕਰੀ ਜਾਂਦੇ ਆ। ਇਹਨਾਂ ਦੀ ਇਹ ਸੋਚ। ਮਹਾਰਾਜ ਤੋਂ ਡਰਨਾ ਚਾਹੀਦਾ, ਜਦੋਂ ਮਹਾਰਾਜ ਦੀ ਡਾਂਗ ਚੱਲਦੀ ਨਾ ਤੇ ਆਵਾਜ਼ ਨਹੀਂ ਆਉਂਦੀ। ਤੇ ਸਰ ਇਦਾਂ ਹੀ ਪੰਜਾਬ ਨੂੰ ਮੁੱਖ ਮੰਤਰੀ ਅਕਲ ਦਾ ਮੇਰੇ ਹਿਸਾਬ ਨਾਲ ਕੋਈ ਨਹੀਂ ਮਿਲਿਆ। 70 ਸਾਲ ਉਮਰ ਹੋ ਗਈ ਆ, ਕਹਿੰਦਾ ਉਹ ਸਾਲ 2 ਸਾਲ ਜੀਣਾ ਕਿ ਨਹੀਂ ਜੀਣਾ। ਇੱਥੇ ਸ਼ਹੀਦੀਆਂ ਪਾਵਾਂਗੇ ਡਟ ਕੇ, ਮਰਨਾ ਤੇ ਇੱਕ ਦਿਨ ਹੈ ਹੀ ਆ, ਮਰਨਾ ਤੇ ਇੱਕ ਦਿਨ ਹੈ ਹੀ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਦੇਖ ਸਕਦੇ ਹੋ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ।
ਖਾਲਸਾ ਜੀ, ਕਿਵੇਂ ਦੇਖਦੇ ਹੋ ਹੁਣ ਪੀਯੂ ਇੱਕ ਤਰ੍ਹਾਂ ਦੀ ਖਤਰੇ ਦੇ ਵਿੱਚ ਹੈ, ਆਪਣੀ ਪੰਜਾਬ ਦੀ ਹੋਂਦ ਦੀ ਲੜਾਈ ਹੈ, ਤੁਸੀਂ ਵੀ ਖੜੇ ਹੋ।
ਪੰਜਾਬ ਨਾ ਅੱਜ ਦਿਨ ਤੱਕ ਕਦੇ ਖਤਰੇ 'ਚ ਆਇਆ, ਨਾ ਕਦੇ ਆਊਗਾ। ਚੜ੍ਹਦੀ ਕਲਾ ਆ, ਆਉਣ ਵਾਲਾ ਸਮਾਂ ਸਾਰਾ ਕੁਝ ਆਪੇ ਬਿਆਨ ਕਰ ਦੂਗਾ।
ਜੀ ਬਿਲਕੁਲ। ਸੋ ਗੁਰੂ ਦੀ ਲਾਡਲੀਆਂ ਫੌਜਾਂ ਵੀ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ ਡਟ ਕੇ ਖੜੀਆਂ ਨੇ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਧੌਣ ਤੇ ਗੋਡਾ ਰੱਖ ਦਿਆਂਗੇ।
ਇਨਕਲਾਬ ਜ਼ਿੰਦਾਬਾਦ।
ਅੱਛਾ, ਸਟੂਡੈਂਟਸ ਦੇ ਨਾਲ ਨਾਲ ਪ੍ਰੋਫੈਸਰਸ ਵੀ ਨਿਕਲੇ ਹੋਏ ਨੇ।
ਭਾਈ ਰੋਕ ਪਾਏ, ਤੁਹਾਨੂੰ ਰੋਕ ਨਹੀਂ ਪਾਏ?
ਨਹੀਂ ਜੀ, ਬਹੁਤ ਜ਼ਿਆਦਾ ਹੀ ਮੁਲਕ ਆ ਚੁੱਕਿਆ, ਬਹੁਤ ਜ਼ਿਆਦਾ ਹੀ ਸੰਗਤ ਆ ਗਈ ਆ ਹਜ਼ਾਰਾਂ ਦੀ ਗਿਣਤੀ ਵਿੱਚ ਤੇ ਗੇਟ ਟੁੱਟ ਚੁੱਕਿਆ ਪੂਰੀ ਤਰ੍ਹਾਂ।
ਅਜੇ ਪਿੱਛੇ ਬਹੁਤ ਜਨਤਾ ਆ ਰਹੀ ਹੈ।
ਆ ਰਹੀ ਹੈ ਜੀ।
ਹੋਰ ਜਨਤਾ ਬਹੁਤ ਪਿੱਛੇ ਆ ਰਹੀ ਹੈ ਔਰ ਕਾਫੀ ਜਨਤਾ ਤੁਹਾਡੇ ਸਾਹਮਣੇ ਆ ਪਹੁੰਚ ਗਈ ਹੈ।
ਵੀ ਨਜ਼ਰ ਆ ਰਹੇ ਨੇ ਵਿੱਚ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਡਿਕਟੇਟਰ ਮੁਰਦਾ, ਮੋਦੀ ਡਿਕਟੇਟਰ ਮੁਰਦਾਬਾਦ।
ਸੋ ਪੀਯੂ ਦੀ ਹੋਂਦ ਦੀ ਲੜਾਈ ਵਿੱਚ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ ਉਹ ਪਹੁੰਚ ਰਹੀਆਂ ਨੇ, ਟਰੈਕਟਰ ਲੈ ਕੇ ਪਹੁੰਚ ਰਹੀਆਂ। ਤੁਸੀਂ ਦੇਖ ਸਕਦੇ ਹੋ ਪੀਯੂ ਦੇ ਵਿੱਚ ਟਰੈਕਟਰਾਂ ਦਾ ਵੀ ਹੜ੍ਹ ਦੇਖਣ ਨੂੰ ਮਿਲ ਰਿਹਾ ਹੈ।
ਗੇਟ ਤੋੜਤਾ ਮਿਲਾ ਦਾ, ਹੁਣ ਸਭ ਪੀਯੂ ਦੇ ਅੰਦਰ ਹੀ ਨੇ।
ਲਗਾਤਾਰ ਵਿਦਿਆਰਥੀ ਦੂਰੋਂ ਦੂਰੋਂ ਆ ਕੇ ਸ਼ਾਮਿਲ ਹੋ ਰਹੇ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ। ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ, ਪਰ ਹੁਣ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਇਸ ਲੜਾਈ ਵਿੱਚ ਸ਼ਾਮਿਲ ਹੋ ਰਹੀਆਂ ਨੇ।
ਅੱਛਾ, ਇਹ ਹੁਣ ਗੱਲ ਸਿਰਫ ਸਟੂਡੈਂਟਸ ਦੀ ਨਹੀਂ ਰਹਿ ਗਈ।
ਇਸ ਮੋਰਚੇ ਨੂੰ ਜਿਤਾਉਣ ਖਾਤਰ ਸ਼ਾਮਿਲ ਹੋ ਰਹੀਆਂ ਨੇ।
ਹਾਂ।
ਸੋ ਦੇਖੋ ਦੂਰ ਦੂਰ ਤੱਕ ਤੁਸੀਂ ਦੇਖੋ
ਸਟੂਡੈਂਟਸ ਦੀ ਬਾਂਹ ਫੜਨ ਨੂੰ ਕਿਸਾਨ ਵੀ ਉਤਰ ਆਏ ਨੇ, ਬਾਕੀ ਸਿੱਖ ਵੀਰ ਹੋਰ ਜਿਹੜੇ ਨੇ ਪੰਜਾਬੀ, ਉਹ ਵੀ ਉਤਰ ਆਏ ਨੇ।
ਗੱਡੀਆਂ ਦੀ ਲੰਬੀ ਲਾਈਨ ਦੇਖਣ ਨੂੰ ਮਿਲ ਰਹੀ ਹੈ ਤੁਹਾਨੂੰ। ਇਹ ਪੀਯੂ ਦੇ ਤਾਜ਼ਾ ਹਾਲਾਤ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਟ੍ਰੈਫਿਕ ਇੱਥੇ ਲੱਗ ਚੁੱਕੀ ਹੈ, ਪੂਰੀ ਕਿਸਾਨ ਜਥੇਬੰਦੀਆਂ ਆ ਰਹੀਆਂ ਨੇ, ਪਹੁੰਚ ਰਹੀਆਂ ਨੇ, ਹੱਥਾਂ ਵਿੱਚ ਝੰਡੀਆਂ ਦੇਖ ਸਕਦੇ ਹੋ ਤੁਸੀਂ, ਦੂਰੋਂ ਦੂਰੋਂ ਆ ਰਹੀਆਂ ਨੇ।
ਕਾਫੀ ਪਿੱਛੇ ਲੋਕ ਨੇ।
ਸਤਿ ਸ੍ਰੀ ਅਕਾਲ। ਪੰਜਾਬ ਯੂਨੀਵਰਸਿਟੀ ਪੰਜਾਬ।
ਬੋਲੇ ਸੋ ਨਿਹਾਲ। ਨਵਦੀਪ ਭਾਈ, ਤੁਸੀਂ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਲੜਾਈ 'ਚ ਖੜੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ ਪ੍ਰਸ਼ਾਸਨ ਦਾ ਵਤੀਰਾ ਸੀਗਾ?
ਬਾਈ, ਪੰਜਾਬ ਦੇ ਹੋਂਦ ਦੀ ਲੜਾਈ ਹੈ, ਸਾਡੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ ਹੈ, ਠੀਕ ਹੈ, ਸਾਡੀ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਪ੍ਰਸ਼ਾਸਨ ਨੇ ਬੈਰੀਕੇਡ ਲਾਏ, ਅਸੀਂ ਪੱਟ ਕੇ ਮਾਰੇ। ਅਸੀਂ ਬਾਬੇ ਨਾਨਕ ਦੇ ਪੁੱਤ ਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਆਂ, ਦਬਦੇ ਨਹੀਂ ਇਹਨਾਂ ਤੋਂ। ਆਰਐਸਐਸ ਦੀਆਂ ਜੜ੍ਹਾਂ ਪੱਟ ਦਾਂਗੇ ਪੰਜਾਬ ਦੇ ਅੰਦਰੋਂ। ਚੜ੍ਹਦੀ ਇੱਥੇ ਬਾਬੇ ਨਾਨਕ ਦਾ ਹੋਊਗਾ, ਆਰਐਸਐਸ ਦਾ ਨਹੀਂ ਹੋਊਗਾ।
ਕੇਂਦਰ ਸਰਕਾਰ ਦੇ ਵੱਲੋਂ ਹਰ ਵਾਰ ਪੰਜਾਬ ਦੇ
ਸਾਡਾ ਯੂਨੀਵਰਸਿਟੀ ਸਾਡੀ ਆ, ਇੱਥੇ ਆਰਐਸਐਸ ਦਾ ਰਾਜ ਨਹੀਂ ਚੱਲੂਗਾ, ਇੱਥੇ ਬਾਬੇ ਨਾਨਕ ਦਾ ਰਾਜ ਚੱਲੂਗਾ।
ਇੰਦਰਜੀਤ ਨਿੱਕੂ ਜੀ, ਤੁਸੀਂ ਆਏ ਹੋ, ਪੰਜਾਬ ਯੂਨੀਵਰਸਿਟੀ ਹੋਂਦ ਦੀ ਲੜਾਈ 'ਚ ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਹੈ? ਇੰਨਾ ਧੱਕਾ ਤੁਸੀਂ ਆਪ ਹੀ ਦੇਖਿਆ।
ਧੱਕਾ ਤਾਂ ਹੁਣ ਸਵੇਰ ਦਾ ਤੁਸੀਂ ਦੇਖੀ ਜਾਂਦੇ ਹੋ, ਦਫਾ 144 ਲਾਈ ਪਈ ਹੈ, ਸਟੂਡੈਂਟਾਂ ਨੂੰ ਬਾਰ-ਬਾਰ ਫੜ ਕੇ ਬੱਸਾਂ ਵਿੱਚ ਸਿੱਟਿਆ ਜਾਂਦਾ, ਕਿਸਾਨਾਂ ਨੂੰ ਫੜਿਆ ਸਿੱਟਿਆ ਜਾਂਦਾ। ਤਾਂ ਮੈਨੂੰ ਲੱਗਦਾ ਧੱਕਾ ਤਾਂ ਚੱਲੀ ਜਾਣਾ ਹੈ, ਪਰ ਸਾਡੇ ਪੰਜਾਬ ਵਾਲੇ ਧੱਕੇ ਸਹਿਣ ਨੂੰ ਰੈਡੀ ਨੇ, ਕੋਈ ਟੈਨਸ਼ਨ ਨਹੀਂ ਇੱਥੇ। ਲੇਕਿਨ ਆਪਣੇ ਘਰ ਦੀ ਹੋਂਦ ਦਾ ਮਸਲਾ, ਪੰਜਾਬ ਦੀ ਹੋਂਦ ਦਾ ਮਸਲਾ, ਛੱਡਾਂਗੇ ਨਹੀਂ ਅਸੀਂ ਇਸ ਚੀਜ਼ ਨੂੰ।
ਛੱਡੋਗੇ ਨਹੀਂ?
ਨਹੀਂ ਛੱਡਦੇ।
ਤੁਸੀਂ ਵੀ ਅਪੀਲ ਕਰਦੇ ਹੋ ਕਿਉਂਕਿ ਤੁਹਾਨੂੰ ਵੀ ਬਹੁਤ ਯੂਥ ਵੱਡੇ
ਆਰਟਿਸਟ ਕੈਟਾਗਰੀ ਨਹੀਂ, ਸਾਰਿਆਂ ਨੂੰ ਕਹਿੰਦੇ ਆ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ, ਹੋਰ ਪੋਲੀਟੀਕਲ ਲੋਕ ਵੀ ਪਹੁੰਚੇ ਨੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਪਹੁੰਚੋ ਤਾਂ ਕਿ ਆਪਾਂ ਸਾਰੇ ਰਲ ਕੇ ਲੜਾਈ ਲੜੀਏ।
ਹੁਣ ਪੇਚ ਕਿੱਥੇ ਆ ਕੇ ਫਸਿਆ?
ਵਿਚਾਰਧਾਰਾ ਦੀ ਲੜਾਈ ਹੈ। ਇਹ ਸਾਡਾ ਹੱਕ ਖੋਹਣਾ ਚਾਹੁੰਦੇ ਆ, ਉਸ ਹੱਕ ਦੇ ਨਾਲ ਇਹ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਤੋਂ ਖੋਹਣਾ ਚਾਹੁੰਦੇ ਆ, ਉਹਦੇ ਨਾਲ ਇਹ ਸਾਡਾ ਚੰਡੀਗੜ੍ਹ ਖੋਹਣਾ ਚਾਹੁੰਦੇ ਆ। ਗੱਲ ਡੈਮੋਕ੍ਰੇਸੀ ਤੇ ਡਿਕਟੇਟਰਸ਼ਿਪ ਦੀ ਹੈ। ਅਸੀਂ ਚਾਹੁੰਦੇ ਹਾਂ ਡੈਮੋਕ੍ਰੇਸੀ, ਇਹ ਚਾਹੁੰਦੇ ਡਿਕਟੇਟਰਸ਼ਿਪ। ਇਹ ਰਾਜਤੰਤਰ ਚਾਹੁੰਦੇ ਆ, ਅਸੀਂ ਲੋਕਤੰਤਰ ਚਾਹੁੰਦੇ ਹਾਂ। ਇੰਨੀ ਜਿਹੀ ਗੱਲ ਆ। ਹੁਣ ਉਹ ਗੱਲ ਹੁਣ ਇਹਨਾਂ ਦੇ ਉੱਤੇ ਆ। ਸਾਨੂੰ ਪੁੱਛ ਰਹੇ ਹੋ ਤੁਸੀਂ ਕਿੱਥੇ ਪੇਚ ਆ ਕੇ ਫਸਿਆ, ਪੇਚ ਇਹਨਾਂ ਨੇ ਫਸਾਇਆ ਆ। ਸਾਨੂੰ ਡੇਟ ਦੇ ਦੇਣ, ਡੇਟ ਦੇ ਦੇਣ, ਸਾਰੀ ਯੂਨੀਵਰਸਿਟੀ ਖਾਲੀ ਹੋ ਜਾਊਗੀ। ਇਹ ਯੂਨੀਵਰਸਿਟੀ ਪੜ੍ਹਨ ਦਾ ਮੰਦਰ ਆ, ਇਹ ਧਰਨੇ ਲਾਉਣ ਦੀ ਜਗ੍ਹਾ ਨਹੀਂ ਹੈਗੀ। ਇਹ ਸਾਨੂੰ ਡਿਗਰੀਆਂ ਧਰਨੇ ਲਾਉਣ ਦੀਆਂ ਦੇ ਰਹੇ ਹੋ ਤੁਸੀਂ? ਇਹ ਸਾਡੀ ਮਜਬੂਰੀ ਦੇ ਨਾਲ ਸਾਡਾ ਧਰਨਾ ਲਾਇਆ ਗਿਆ।
ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਾ ਸੀ, ਪਰ ਅੱਜ ਪੁਲਿਸ ਪ੍ਰਸ਼ਾਸਨ ਦਾ ਵਤੀਰਾ ਵੀ ਤੁਸੀਂ ਦੇਖੀ ਹੈ।
ਬਾਈ ਜੀ, ਪੁਲਿਸ ਪ੍ਰਸ਼ਾਸਨ ਦਾ ਵਤੀਰਾ ਤਾਂ ਠੀਕ ਹੈ, ਪੰਜਾਬ ਪੁਲਿਸ ਲੱਗੀ ਹੋਈ ਹੈ, ਐਂਟੀ ਰਾਇਟ ਪੁਲਿਸ ਲੱਗੀ ਹੈ ਛਿੱਤਰ ਮਾਰਨ ਨੂੰ। ਪੰਜਾਬ ਪੁਲਿਸ ਕਿਉਂ ਲੱਗੀ ਹੈ? ਗੱਲ ਬਹੁਤ ਵੱਡੀ ਹੈ ਨਾ ਕਿ ਪੰਜਾਬ ਪੁਲਿਸ ਕਿਉਂ ਲੱਗੀ ਹੈ, ਪੰਜਾਬ ਪੁਲਿਸ ਦੀ ਇੱਥੇ ਕੀ ਉਹ ਹੈ ਅਹਿਮੀਅਤ? ਇੱਕ ਤਰਫ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਇੱਥੇ ਪੁਲਿਸ ਨਹੀਂ ਲਾਵਾਂਗੇ, ਦੂਜੀ ਤਰਫ ਪੰਜਾਬ ਪੁਲਿਸ ਡੰਡੇ ਮਾਰ ਰਹੀ ਹੈ। ਬਹੁਤ ਵੱਡੀ ਗੱਲ ਹੈ ਬਈ ਇਹ।
ਸੋਚਣਾ ਪੈਣਾ, ਪਤਾ ਨਹੀਂ ਹੁਣ ਕੌਣ ਸੋਚੂਗਾ।
ਤੇ ਹੁਣ ਕੇਂਦਰੀਕਰਨ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦਾ ਗੱਲ ਚੱਲ ਰਹੀ ਵੀ ਕੀਤਾ ਜਾਊਗਾ, ਕੀ ਲੱਗਦਾ ਵੀ ਕਿੰਨਾ ਕੁ ਇਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ?
ਜਦੋਂ ਹੋਣਾ ਹੀ ਨਹੀਂ, ਖਮਿਆਜਾ ਕੀ ਭੁਗਤਣਾ ਪੈਣਾ? ਖਮਿਆਜਾ ਤਾਂ ਸਾਨੂੰ ਥੱਲੇ ਬਹਿਣ ਦਾ ਭੁਗਤਣਾ ਪੈਣਾ। ਓਨਾ ਕੀ ਖਮਿਆਜਾ ਆਇਆ, ਉਹ ਚਾਹੇ ਸਾਲ ਲੱਗ ਜਾਏ, ਚਾਹੇ 2 ਸਾਲ ਲੱਗ ਜਾਏ, ਚਾਹੇ ਅੱਜ ਮੁਕਾ ਦੇਣ।
ਪਹਿਲਾਂ ਵੀ ਨੋਟੀਫਿਕੇਸ਼ਨ ਜਾਰੀ ਕਰਕੇ ਬਾਅਦ ਚੋਂ ਵਾਪਸ ਲੈ ਲਿਆ, ਲੱਗਦਾ ਕੀ ਲੱਗਦਾ, ਵਿਸ਼ਵਾਸ ਕਰ ਪਾਉਂਗੇ?
ਸਰ, ਡੇਟ ਦੇਣ, ਡੇਟ ਇੱਕ ਤਰੀਕ ਦੇ ਦੇਣ ਕਿ ਆਹ ਤਰੀਕ ਨੂੰ ਅਸੀਂ ਸੈਨੇਟ ਦੇ ਇਲੈਕਸ਼ਨ ਕਰਾ ਦਿੰਦੇ ਹਾਂ। ਇਹ ਤਾਂ ਚਾਹੁੰਦੇ ਆ ਚੰਡੀਗੜ੍ਹ ਲੈ ਲਈਏ, ਇਦਾਂ ਦੇਣ ਲੱਗੇ ਆ, ਇਦਾਂ ਚੂੜੀਆਂ ਪਈਆਂ ਸਾਡੇ, ਆਹ ਖੋਲ੍ਹ ਲਓ, ਆ ਜਾਓ, ਥਾਲ 'ਚ ਪਰੋਸ ਕੇ ਰੱਖਿਆ, ਚੰਡੀਗੜ੍ਹ ਲੈ ਲਓ। ਡਾਂਗਾਂ ਮਾਰੋ, ਕੀ ਹੋ ਗਿਆ, ਮਾਰੀ ਚੱਲੋ। ਅਸੀਂ ਤਾਂ 1699 ਤੋਂ ਜਦੋਂ ਸਾਡਾ ਧਰਮ ਬਣਿਆ ਸੀ ਆਹੀ ਸੀਗਾ। ਅਸੀਂ ਤਾਂ ਉਹਨਾਂ ਨੂੰ ਦੇਖ ਦੇਖ ਜਿਉਂਦੇ ਆ। ਦੋ ਚਮਕੌਰ ਦੀ ਗੜ੍ਹੀ 'ਚ, ਦੋ ਫਤਿਹਗੜ੍ਹ ਸਾਹਿਬ ਦੇ ਵਿੱਚ, ਸਾਡੇ ਗੁਰੂ ਹਜੇ ਵੀ ਉੱਥੇ ਨੇ। ਤਾਂ ਇਹ ਕਿਹੜੀ ਕੌਮ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਨੇ? ਇਹ ਪੰਜਾਬ ਦਾ ਸਿੱਖ, ਪੰਜਾਬ ਦਾ ਹਿੰਦੂ, ਇਹ ਪੰਜਾਬੀ ਭਾਈਚਾਰਾ ਇੱਕ ਆ, ਸਾਂਝੀ ਵਾਰਤਾ ਦੀ ਗੱਲ ਆ। ਉਹ ਸਾਂਝੀ ਵਾਰਤਾ ਨੂੰ ਤੋੜਨ ਦੀ ਗੱਲ ਕਰਦੇ ਨੇ, ਉਹ ਟੁੱਟਣੀ ਨਹੀਂ ਇਹਨਾਂ ਤੋਂ।
ਬਾਪੂ ਜੀ, ਆਏ ਹੋ, ਮੋਰਚੇ 'ਚ ਆਏ ਹੋ, ਪੰਜਾਬ ਯੂਨੀਵਰਸਿਟੀ ਦੀ ਹੋਂਦ ਬਚਾਉਣ ਲਈ ਕਿਸ ਹੱਦ ਤੱਕ ਜਾ ਸਕਦੇ ਹੋ?
ਯਾਰ, ਜ਼ਿੰਦਗੀ ਯਾਰ ਮੌਤ ਦਾ ਹੀ ਸਵਾਲ ਆ, ਹੁਣ ਬਾਕੀ ਕੀ ਰਹਿ ਗਿਆ ਇੱਥੇ ਸਾਡੇ ਕੋਲੇ? ਸਾਡੇ ਪੱਲੇ ਕੀ ਛੱਡਿਆ? ਪਹਿਲਾਂ ਅਸੀਂ 1 ਸਾਲ 13 ਦਿਨ ਅਸੀਂ ਪਹਿਲਾਂ ਦਿੱਲੀ ਬੈਠੇ ਰਹੇ, ਠੀਕ ਹੈ, ਕੀ ਦਿੱਤਾ ਸਾਨੂੰ? ਅੱਜ ਵੀ ਸਾਡੇ ਤੇ ਪਰਚੇ ਹੁੰਦੇ ਨੇ, ਸਾਨੂੰ ਫਾਇਦਾ ਕੀ ਹੋਇਆ 1 ਸਾਲ ਬੈਠੇ ਦਾ? ਇੱਕ ਵੀ ਸਾਡਾ ਕਿਸੇ ਵੀ ਧਰਮ, ਮੈਂ ਨਾ ਕਿਸੇ ਧਰਮ ਨੂੰ ਮਾੜਾ ਕਹਿਣਾ, ਨਾ ਮੈਂ, ਕਮ ਸੇ ਕਮ ਸਾਡੇ ਕੋਲੇ ਸਾਡੀ ਸਿੱਖਿਆ ਤਾਂ ਰਹਿਣ ਦਿਓ। ਜਿਹੜੀ ਯੂਨੀਵਰਸਿਟੀ ਸਾਡੀ ਪਾਕਿਸਤਾਨ 'ਚ ਰਹਿ ਗਈ, ਉਹ ਯੂਨੀਵਰਸਿਟੀ ਅਸੀਂ ਲਿਆਉਣ ਵਾਸਤੇ ਜਿਹੜੇ ਸੰਘਰਸ਼ ਕਰੇ ਨੇ, ਉਹ ਸਾਨੂੰ ਇਹ ਪਤਾ। ਪਹਿਲਾਂ ਉਹ ਕਿੱਥੇ ਆਈ? ਜੰਮੂ, ਉੱਥੇ ਨਹੀਂ ਬਣੀ ਗੱਲ। ਫਿਰ ਉਹ ਕਿੱਥੇ ਆਈ? ਹੁਸ਼ਿਆਰਪੁਰ, ਫਿਰ ਨਹੀਂ ਗੱਲ ਬਣੀ। ਫਿਰ ਸਾਡੇ ਸਿਰ ਤੇ ਆ ਚੰਡੀਗੜ੍ਹ ਖੜ੍ਹਾਤਾ, ਉਹ ਵੀ ਨਹੀਂ ਸਾਨੂੰ ਦਿੰਦੇ। ਯੂਨੀਵਰਸਿਟੀ ਵੀ ਖੋਹਣ ਨੂੰ ਫਿਰਦੇ ਨੇ ਯਾਰ ਸਾਤੋਂ। ਧੁੱਕੀਆਂ ਕੱਢ ਦਿਆਂਗੇ ਅਸੀਂ ਨਾਲ ਆ ਇਹਨਾਂ ਦੇ।
ਪੰਜਾਬ ਨਾਲ ਇਦਾਂ ਦੇ ਕਿਉਂ ਵਤੀਰਾ ਕੀਤਾ ਜਾਂਦਾ ਕੇਂਦਰ?
ਉਹ ਯਾਰ, ਇਹ ਜਿਹੜੀ ਮਤਰੇਈ ਮਾਂ ਵਾਲੀ ਗੱਲ ਹੈ ਨਾ, ਇਹ ਤਾਂ ਹੁੰਦਾ ਹੀ ਰਹਿਣਾ ਸਾਡੇ ਨਾਲ, ਕਿਉਂਕਿ ਜਿਹੜਾ ਬੋਲੂ ਉਹ ਕੁੱਟ ਖਾਊ, ਨਹੀਂ ਜੇਲ੍ਹ ਜਾਊ। ਦੋ ਹੀ ਇਸ ਧਰਤੀ ਦੇ ਕਾਨੂੰਨ ਨੇ। ਨਾ ਇਹ ਭਾਰਤ ਰਿਹਾ, ਨਾ ਇਹ ਆ ਜਿਹੜਾ ਹੁਣ ਬਣਾਉਣ ਨੂੰ ਫਿਰਦੇ ਨੇ ਹਿੰਦੂ ਰਾਸ਼ਟਰ ਰਿਹਾ, ਨਾ ਇਹ ਇੰਡੀਆ ਰਿਹਾ, ਨਾ ਇਹ ਖਾਲਿਸਤਾਨ ਰਿਹਾ। ਹੈਂ? ਇਹ ਲੁੱਟੂ ਲੁੱਟੂ ਟੋਲਾ, ਇੱਕ ਦੂਜੇ ਦੀ ਜਾਨ ਲੈਣ ਵਾਲੇ ਰਹਿ ਗਏ ਉਰੇ। ਇਨਸਾਨੀਅਤ ਦਾ ਘਾਣ ਹੋ ਰਿਹਾ ਉਰੇ ਯਾਰ। ਬੰਦਿਆਂ ਨੂੰ ਕੋਈ ਜਾਣੀ ਕੀੜੇ ਮਕੌੜੇ ਸਮਝਣ ਵਾਲੇ ਲੋਕ ਨੇ ਇਹ, ਜਿਹੜੇ ਅੱਜ ਕਾਬਜ ਹੋਏ ਬੈਠੇ ਨੇ ਕੁਰਸੀਆਂ ਤੇ। ਇਹ ਯਾਦ ਰੱਖਣਾ, ਇਹ ਉਹਦੀ ਜਦੋਂ ਚੱਲਦੀ ਆ ਨਾ ਲਾਠੀ, ਫਿਰ ਕੋਈ ਨਹੀਂ ਸਾਹਮਣੇ ਖੜਦਾ, ਫਿਰ ਸਭ ਭੱਜ ਜਾਂਦੇ ਨੇ, ਫਿਰ ਇੱਕੋ ਹੀ ਰਹਿੰਦਾ ਉਹ ਅਕਾਲ ਪੁਰਖ। ਬਾਕੀ ਕਿਸੇ 'ਚ ਦਮ ਨਹੀਂ ਹੁੰਦਾ ਵੀ ਥੱਲੇ ਉਤਰ ਜੇ। ਉਹ ਉਹੀ ਆ ਜਿਹੜਾ ਤੁਹਾਨੂੰ ਬਚਾ ਸਕਦਾ, ਬਾਕੀ ਕੋਈ ਨਹੀਂ। ਇਹ ਉਹੀ ਸਿੱਖਿਆ ਜਿਹੜੀ ਗੁਰੂ ਨਾਨਕ ਨੇ ਸਾਨੂੰ ਦਿੱਤੀ ਹੈ। ਜੇ ਅਸੀਂ ਇਹਦੇ ਪਿੱਛੇ ਨਹੀਂ ਆ ਸਕਦੇ, ਹੋਰ ਕਾਹਦੇ ਵਾਸਤੇ ਆ ਸਕਾਂਗੇ? ਫਿਰ ਬਾਬੇ ਨਾਨਕ ਦਾ ਤਾਂ ਫਲਸਫਾ ਚਲਿਆ ਗਿਆ ਨਾ।
ਹੋ ਜਾਂਦਾ ਫਿਰ ਤਾਂ ਸਿੱਖਿਆ ਵਿੱਚ ਵੀ ਫੇਰ ਬਦਲ ਹੋ ਸਕਦਾ ਇਤਿਹਾਸ ਵਿੱਚ।
ਇੱਕ ਚੀਜ਼ ਫੇਰ ਬਦਲ, ਤੁਸੀਂ ਤਾਂ ਅੱਜ ਸਾਡੇ ਮੂਹਰੇ ਮਾਈਕ ਕਰਕੇ ਖੜ ਗਏ, ਸਾਨੂੰ ਪਤਾ ਨਾ ਵੀ ਕੀ ਫੇਰ ਬਦਲ ਹੋਇਆ ਸਾਡੇ 'ਚ। ਸਾਡੀ ਤਾਂ ਨਸਲ ਦਾ ਹੀ ਫੇਰ ਬਦਲ ਕਰੀ ਜਾਂਦੇ ਨੇ, ਬਾਕੀ ਤਾਂ ਹੀ ਤਹੀ ਮਰਾ ਗਈ। ਕਾਨੂੰਨ ਕਨਾਨ ਤਾਂ ਛੱਡ ਪਾਸੇ, ਉਹਦਾ ਅਸੀਂ ਲੈ ਲਾਂਗੇ, ਉਹ ਵਾਲੇ ਡਾਂਗ 'ਚ ਜ਼ੋਰ ਆ ਬਾਪੂ ਦੇ।
ਸੋ ਸੁੱਖ ਜਗਰਾਉਂ ਬਾਈ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ, ਪੀਯੂ ਦੀ ਹੋਂਦ ਦੀ ਲੜਾਈ ਚੱਲ ਰਹੀ ਹੈ, ਇੱਥੇ ਪਹੁੰਚੇ ਹੋ ਹਨਾ ਤੁਸੀਂ, ਮਾਹੌਲ ਵੀ ਦੇਖਿਆ ਵੀ ਪਹਿਲਾਂ ਕਿੰਨੀ ਸਥਿਤੀ ਤਣਾਅਪੂਰਨ ਹੋ ਗਈ ਸੀ, ਲੱਗਦਾ ਜੰਗ ਜਿੱਤ ਜਾਓਗੇ?
ਬਿਲਕੁਲ ਜਿੱਤ ਗਏ, ਜਿੱਤ ਜਾਵਾਂਗੇ ਵੀ, ਉਹ ਤਾਂ ਪਹਿਲਾਂ ਹੀ ਜਿੱਤ ਚੁੱਕੇ ਆ। ਪਹਿਲਾਂ ਹੀ ਨੋਟੀਫਿਕੇਸ਼ਨ ਵਾਪਸ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤਾਂ ਅਸੀਂ ਇਲੈਕਸ਼ਨ ਕਰਾਉਣੇ ਆ। ਹੁਣ ਤਾਂ ਗੱਲ ਹੈ ਵੀ ਸਾਨੂੰ ਅਨਾਉਂਸ ਕਰੋ, ਫਿਰ ਉੱਠਣਾ ਵਾ। ਅਨਾਉਂਸ ਕਰੋ, ਜਿੰਨਾ ਸਮਾਂ ਅਨਾਉਂਸ ਨਹੀਂ ਹੁੰਦੀ ਪੱਕਾ ਵੱਡਾ ਮੋਰਚਾ ਚੱਲੂਗਾ। ਤੁਸੀਂ ਦੇਖਿਆ ਹੋਣਾ ਅੱਜ ਪੂਰਾ ਪੰਜਾਬ ਹੀ ਕਿਵੇਂ ਆ ਕੇ ਚੰਡੀਗੜ੍ਹ ਦੇ ਵਿੱਚ ਬਹਿ ਗਿਆ, ਯੂਨੀਵਰਸਿਟੀ ਦੇ ਬਹਿ ਗਿਆ। ਜਿਹੜੇ ਕਹਿੰਦੇ ਸੀ ਨਹੀਂ ਆ ਸਕਦੇ, ਐ ਹੋ ਜੂ, ਜੇ ਹੋ ਜੂ, ਅੱਜ ਅਸੀਂ ਚੰਡੀਗੜ੍ਹ ਦਾ ਦਿਲ, ਸਾਡੀ ਜਿਹੜੀ ਆਪਦੀ, ਪਹਿਲਾਂ ਲਾਹੌਰ ਤੋਂ ਸ਼ਿਮਲੇ ਗਈ, ਸ਼ਿਮਲੇ ਇੱਥੇ ਆਈ, ਸਾਡੀ ਆਪਦੀ ਪੰਜਾਬ ਯੂਨੀਵਰਸਿਟੀ ਅੱਜ ਆਪਦੇ ਘਰੇ ਆਪਦੇ ਦਿਲ 'ਚ ਆ ਕੇ ਸਾਰਾ ਪੰਜਾਬ ਬੈਠਾ ਹੈ। ਮੇਰਾ ਤਾਂ ਖਾਸ ਨਾਤਾ, ਮੈਂ ਇੱਥੋਂ ਜਰਨਲਿਜ਼ਮ ਕੀਤਾ ਇਸ ਯੂਨੀਵਰਸਿਟੀ 'ਚੋਂ। ਸੋ ਭਾਈ ਜਿਹੜੇ ਨਹੀਂ ਸੀ ਯੂਨੀਵਰਸਿਟੀ ਦੇ ਸਟੂਡੈਂਟ, ਜਿਨ੍ਹਾਂ ਨੇ ਕਦੇ ਆਪਾਂ ਕਹਿ ਲਈਏ ਯੂਨੀਵਰਸਿਟੀ ਦੇਖੀ ਵੀ ਨਹੀਂ ਸੀ, ਅੱਜ ਉਹ ਵੀ ਵੱਡੀ ਗਿਣਤੀ 'ਚ ਪਹੁੰਚੇ ਆ। ਸੋ ਸੈਂਟਰ ਸਰਕਾਰ ਨੂੰ ਆਰਐਸਐਸ ਦੀਆਂ ਇਹ ਚਾਲਾਂ ਤੋਂ ਬਾਜ਼ ਆਉਣਾ ਚਾਹੀਦਾ, ਸੰਘੀ ਲਾਣੇ ਨੂੰ ਸਮਝਣਾ ਚਾਹੀਦਾ ਵੀ ਪੰਜਾਬ ਤੁਹਾਡੇ ਖਾਕੀ ਨਿੱਕਰਾਂ ਤੁਹਾਨੂੰ ਭਜਾ ਤਾਂ ਸਕਦਾ ਪਵਾ ਕੇ, ਪਰ ਤੁਹਾਡੀ ਅਸੀਂ ਈਨ ਮੰਨਣ ਵਾਲੇ ਨਹੀਂ। ਇਹ ਹਮੇਸ਼ਾ ਅੜੇ ਨੇ, ਇਹ ਪੰਜਾਬ ਹੈ, ਇਹ ਅਲੱਗ ਕੌਮ ਹੈ, ਇਹ ਪੰਜਾਬੀਅਤ ਨੇ। ਸੋ ਇਹ ਪੰਜਾਬੀਅਤ ਕੌਮ ਵਾਲੇ ਜਿਹੜੇ ਯੋਧੇ ਨੇ ਅੱਜ ਯੂਨੀਵਰਸਿਟੀ ਦੇ ਵਿੱਚ ਗੱਜੇ ਨੇ ਅਤੇ ਓਨਾ ਸਮਾਂ ਡਟੇ ਰਵਾਂਗੇ ਜਿੰਨਾ ਸਮਾਂ ਇੱਥੋਂ ਜਿਹੜੀਆਂ ਇਹਦਾ ਸਾਰਾ ਯੂਨੀਵਰਸਿਟੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹ ਡੇਟ ਅਨਾਉਂਸ ਨਹੀਂ ਕਰਦੇ ਵੀ ਇੰਨੀ ਤਰੀਕ ਨੂੰ ਇਲੈਕਸ਼ਨ ਕਰਾ ਰਹੇ ਹਾਂ।
ਇਹ ਬਈ ਪੰਜਾਬ
ਅੱਛਾ ਵੇਖੋ ਅਮਰੀਨ, ਉਹਨਾਂ ਨੇ ਹੁਣ ਮਤਲਬ ਨੋਟੀਫਿਕੇਸ਼ਨ ਵਾਪਸ ਲੈ ਲਿਆ ਤੇ ਹੁਣ ਇਹਨਾਂ ਨੂੰ ਇਹ ਹੈ ਕਿ ਅਗਲਾ ਨੋਟੀਫਿਕੇਸ਼ਨ, ਇਲੈਕਸ਼ਨ ਦੀ ਕੋਈ ਜਿਹੜੀ ਡੇਟ ਹੈ ਨਾ, ਉਹ ਅਨਾਉਂਸ ਕਰਨ।
ਹੂੰ ਇਲੈਕਸ਼ਨ ਦੀ ਡੇਟ ਅਨਾਉਂਸ ਕਰਨ, ਹਾਂ।
ਅੱਛਾ, ਬਹੁਤ ਲੋਕ ਨਿਕਲੇ ਆ।
ਹੂੰ ਬਹੁਤ ਬੜੀ ਭਾਰੀ ਸੰਖਿਆ ਦੇ ਵਿੱਚ ਲੋਕ ਇੱਥੇ ਆਏ ਨੇ, ਬੜੀਆਂ ਔਰਤਾਂ ਨੇ, ਮਰਦਾਂ ਨੇ, ਸਾਰਿਆਂ ਨੇ ਵੱਧ ਚੜ੍ਹ ਕੇ ਵਿੱਚ ਆ ਕੇ ਤੇ ਆਪਣਾ ਆਪਣਾ ਯੋਗਦਾਨ ਦਿੱਤਾ, ਜਿਹਦਾ ਜਿਹਦਾ ਜੋ ਵਿੱਚ ਹੈਗਾ ਸੀ।
ਟਰੈਕਟਰਾਂ ਦਾ ਵਾਕਈ ਸਹੀ ਗੱਲ ਹੈ ਕਿ ਹੜ੍ਹ ਆ ਗਿਆ। ਹੂੰ ਬਿਲਕੁਲ, ਬਾਪੂ ਵੀ ਨਿਕਲੇ ਨੇ। ਕਿਹਾ ਜਿਹੜੇ ਸਿਰਫ ਸਟੂਡੈਂਟਸ ਨਹੀਂ ਕਿ ਸਟੂਡੈਂਟਸ ਹੀ ਨਿਕਲੇ ਹੋਣ, ਹਾਂਜੀ, ਉਹ ਵੀ ਆਏ ਹੋਏ ਨੇ ਇੱਥੇ ਔਰ ਮੁਖ਼ਤਲਿਫ ਪਾਰਟੀਆਂ ਦੇ ਰਹਿਨੁਮਾ ਵੀ ਨੇ।
ਨਹੀਂ ਸੀ ਯੂਨੀਵਰਸਿਟੀ ਦੇ, ਉਹ ਵੀ ਆਏ ਨੇ। ਉਹ ਵਾਕਈ ਉਹ ਯਾਰ, ਉਹ ਕਹਿੰਦੇ ਨੇ ਅਸੀਂ ਪਾਕਿਸਤਾਨ ਤੋਂ ਇੱਕ ਹੀ ਤਾਂ ਚੀਜ਼ ਨਾਲ ਲੈ ਕੇ ਆਏ ਹਾਂ, ਪੰਜਾਬ ਯੂਨੀਵਰਸਿਟੀ, ਉਹ ਵੀ ਅਸੀਂ ਇਹਨਾਂ ਨੂੰ ਆਪਣੀ ਦੇ ਦਈਏ, ਤੇ ਚੰਡੀਗੜ੍ਹ ਵੀ ਅਸੀਂ ਇਹਨਾਂ ਨੂੰ ਆਪਣਾ ਦੇ ਦਈਏ।
ਹੂੰ
ਨਾ ਅਸੀਂ ਪੰਜਾਬ ਯੂਨੀਵਰਸਿਟੀ ਦੇਣੀ ਤੇ ਨਾ ਅਸੀਂ ਆਪਣਾ ਚੰਡੀਗੜ੍ਹ ਦੇਣਾ।
ਹੂੰ ਬਿਲਕੁਲ, ਤੇ ਸਹੀ ਆ, ਇਹਨਾਂ ਨੂੰ ਹੁਣ ਨਾ ਯੂਨੀਵਰਸਿਟੀ ਤੇ ਮਿਲਣੀ ਚਾਹੀਦੀ ਹੈ ਨਾ ਆਪਣੀ ਵਾਪਸ।
ਨਹੀਂ ਯਾਰ, ਉਹ ਹੱਕ ਸੱਚ ਦੀ ਲੜਾਈ ਤੇ ਨੇ। ਹਾਂ, ਉਹ ਹੱਕ ਸੱਚ ਦੀ ਲੜਾਈ ਤੇ ਨੇ, ਬਿਲਕੁਲ ਠੀਕ ਨੇ, ਰਾਈਟ ਹੈ ਉਹਨਾਂ ਦਾ। ਅਸੀਂ ਤੇ ਆਪ ਹੀ ਰੱਬ ਕੋਲੋਂ ਆਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਉਹਨਾਂ ਨੂੰ ਉਹਨਾਂ ਦਾ ਰਾਈਟ, ਉਹਨਾਂ ਦਾ ਹੱਕ ਦਿੱਤਾ ਜਾਵੇ ਪੰਜਾਬੀਆਂ ਨੂੰ।
ਬਿਲਕੁਲ
ਸਿੱਖ ਭਰਾ ਵਾਕਈ ਉਹ ਇਹੋ ਜਿਹੀ ਕੌਮ ਨੇ ਨਾ, ਜਿਹੜੀ ਕੌਮ ਦੇ ਯੋਧੇ ਕਦੀ ਇਤਿਹਾਸ ਚੁੱਕ ਕੇ ਵੇਖ ਲਓ ਤਾਂ ਤੁਹਾਨੂੰ ਵਾਕਈ ਪਤਾ ਲੱਗੇਗਾ।
ਬਿਲਕੁਲ ਸਹੀ ਗੱਲ ਹੈ। ਉਹਨਾਂ ਨੇ ਕਿਹਾ ਨਾ ਕਿ ਅਸੀਂ ਤੇ ਮਤਲਬ ਪੰਜਾਬ ਜਿਹੜਾ ਵਾ ਉਹ ਸਿਰਾਂ ਦਾ ਦਾਨੀ ਆ।
ਉਹਨਾਂ ਗੁਰੂਆਂ ਦੇ ਬੰਦੇ ਆ ਕਿ ਜਿਨ੍ਹਾਂ ਦੇ ਦੋ ਪੁੱਤਰ ਚਮਕੌਰ, ਜੋ ਪੁੱਤਰ ਉੱਥੇ ਵਜ਼ੀਰ ਖਾਨ ਨੇ ਉਹਨਾਂ ਨਾਲ ਕੀ ਕੀਤਾ, ਲੇਕਿਨ ਫਿਰ ਵੀ ਉਹ ਬੱਚੇ ਵੇਖਿਆ ਸੀ, ਡਰੇ ਤੱਕ ਨਹੀਂ ਸੀ ਡਰੇ, ਕਿ ਇੰਨੇ ਕੁ ਬਹਾਦਰ ਗੁਰੂ ਦੇ ਬੱਚੇ ਸੀ।
ਬਿਲਕੁਲ। ਹਮ।
ਤੇ ਅੱਗੋਂ ਇਹ ਵੀ ਉਹਨਾਂ ਗੁਰੂ ਦੇ ਬੱਚੇ ਨੇ, ਇਹ ਕਿਵੇਂ ਡਰ ਸਕਦੇ ਨੇ?
ਹਮ।
ਨਹੀਂ ਡਰ ਸਕਦੇ ਬਿਲਕੁਲ ਵੀ।
ਬਿਲਕੁਲ ਸਹੀ ਗੱਲ ਆ। ਤੇ ਸਹੀ ਸੀ, ਵਾਹਵਾ ਵਧੀਆ ਹਾਲਾਤ ਦਾ ਪਤਾ ਚੱਲ ਗਿਆ ਕਿਵੇਂ ਉੱਥੋਂ ਹਾਂ।
ਹਾਂਜੀ, ਹਾਲਾਤ ਦਾ ਪਤਾ ਲੱਗ ਗਿਆ ਕਿ ਇਸ ਟਾਈਮ ਪੰਜਾਬ ਯੂਨੀਵਰਸਿਟੀ ਦੀ ਕੀ ਸਿਚੁਏਸ਼ਨ ਹੈ, ਕੀ ਹਾਲਾਤ ਨੇ ਉਹਨਾਂ ਦੇ।
ਸਹੀ ਹੈ।
ਤੇ ਚਲੋ ਮਿਲਦੇ ਹਾਂ ਤੁਹਾਡੇ ਨਾਲ ਜੀ ਨੈਕਸਟ ਵੀਡੀਓ ਵਿੱਚ।
ਚਲੋ ਜੀ, ਤੁਸੀਂ ਜੁੜੇ ਰਹੋ ਸਾਡੇ ਨਾਲ, ਹਾਂਜੀ।
ਹੋਰ ਸਾਡੇ ਨਾਲ ਜੁੜੇ ਰਹੋ, ਸਾਨੂੰ ਇਸ ਤੋਂ ਮੁਤੱਲਿਕ ਕੋਈ ਵੀ ਨਵੀਂ ਅਪਡੇਟ ਹੋਵੇ ਤੇ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।
ਇਨਫੋਰਮੇਸ਼ਨ ਮਿਲਦੀ ਰਹਿੰਦੀ ਹਾਂ। ਬਿਲਕੁਲ।
ਤੇ ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ ਵਿੱਚ। ਰੱਖੋ ਆਪਣਾ ਖਿਆਲ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।